ਇਸ ਵੇਲੇ ਦੀ ਖਬਰ ਸਾਹਮਣੇ ਆਈ ਹੈ ਕਿ ਇੱਕ ਵਾਰ ਫਿਰ ਤੋਂ ਟ੍ਰੇਨ ਹਾਦਸਾ ਵਾਪਰਿਆ ਹੈ ਤੇ ਇਸ ਟ੍ਰੇਨ ਹਾਦਸੇ ਦੇ ਵਿੱਚ ਚੱਲਦੀ ਟ੍ਰੇਨ ਦੇ ਹੀ ਦੋ ਡੱਬੇ ਜਿਹੜੇ ਨੇ ਪਟਰੀ ਤੋਂ ਲੱਥ ਜਾਂਦੇ ਨੇ। ਦਰਅਸਲ ਦੱਸਿਆ ਜਾ ਰਿਹਾ ਹੈ ਕਿ ਮੱਧ ਪ੍ਰਦੇਸ਼ ਦੀ ਪੂਰੀ ਇਹ ਘਟਨਾ ਹੈ, ਜਦੋਂ ਕਿ ਜਬਲਪੁਰ ਹਾਈਵੇ ਐਕਸਪ੍ਰੈਸ ਰੇਲ ਗੱਡੀ ਪਟਰੀ ਤੇ ਜਾ ਰਹੀ ਸੀਗੀ ਤਾਂ ਇਸੇ ਦੌਰਾਨ ਤੁਰਦੀ ਹੋਈ ਰੇਲ ਗੱਡੀ ਤੇ ਅਚਾਨਕ ਹੀ ਦੋ ਡੱਬੇ ਜਿਹੜੇ ਨੇ ਪਟਰੀ ਤੋਂ ਹੇਠਾਂ ਲਿੱਥ ਜਾਂਦੇ ਨੇ, ਜਿਸ ਤੋਂ ਬਾਅਦ ਮੌਕੇ ਦੇ ਉੱਤੇ ਰੌਲਾ ਪੈਣਾ ਸ਼ੁਰੂ ਹੋ ਜਾਂਦਾ ਹੈ। ਲੋਕ ਜਿਹੜੇ ਨੇ ਇਸ ਟ੍ਰੇਨ ਤੋਂ ਬਾਹਰ ਆ ਜਾਂਦੇ ਨੇ। ਚੀਕ ਚਿਹਾੜਾ ਪੈਣਾ ਉਸ ਵਕਤ ਸ਼ੁਰੂ ਹੋ ਗਿਆ ਜਦ ਪਤਾ ਲੱਗਾ ਕਿ ਚੱਲਦੀ ਟ੍ਰੇਨ ਦੇ ਦੋ ਡੱਬੇ ਜਿਹੜੇ ਨੇ ਪਟਰੀ ਤੋਂ ਲਿੱਥ ਜਾਂਦੇ ਨੇ। ਹਾਲਾਂਕਿ ਗਨੀਮਤ ਇੱਥੇ ਇਹ ਰਹੀ ਹੈ ਕਿ ਡਰਾਈਵਰ ਦੀ ਸੂਝ-ਬੂਝ ਦੇ ਸਦਕਾ ਇਹ ਡੱਬੇ ਜਿਹੜੇ ਨੇ ਪਲਟੇ ਨਹੀਂ, ਸਗੋਂ ਜਾਨ ਬਚ ਗਈ ਲੋਕਾਂ ਦੀ, ਕਿਉਂਕਿ ਕਾਫੀ ਜ਼ਿਆਦਾ ਯਾਤਰੀ ਜਿਹੜੇ ਨੇ ਇਸ ਟ੍ਰੇਨ ਦੇ ਵਿੱਚ ਰੋਜ਼ਾਨਾ ਹੀ ਸਫ਼ਰ ਕਰਦੇ ਨੇ ਅਤੇ ਉਸੇ ਦੌਰਾਨ ਜਦ ਕੁਝ ਅਜਿਹਾ ਹਾਦਸਾ ਵਾਪਰ ਜਾਵੇ ਤਾਂ ਲੋਕ ਫਿਰ ਆਪਣੇ ਆਪ ਨੂੰ ਸੁਰੱਖਿਅਤ ਵੀ ਕਿੱਥੇ ਮਹਿਸੂਸ ਕਰਨ ਅਤੇ ਕਿਸ ਵਾਹਨ ਦੇ ਰਾਹੀਂ ਉਹ ਫਿਰ ਆਪਣੀ ਯਾਤਰਾ ਨੂੰ ਸੰਪੂਰਨ ਕਰਨ, ਕਿਉਂਕਿ ਜਦੋਂ ਵੀ ਯਾਤਰੀ ਕਿਸੇ ਵੀ ਵਾਹਨ ਦੇ ਵਿੱਚ ਬੈਠਦਾ ਹੈ ਤਾਂ ਇਹੀ ਆਸ ਲਗਾਉਂਦਾ ਹੈ ਕਿ ਉਸ ਦੀ ਯਾਤਰਾ ਸਫਲ ਹੋਵੇਗੀ, ਜਿੱਥੇ ਉਸਨੇ ਜਾਣਾ ਹੈ ਉਹ ਸਹੀ ਸਲਾਮਤ ਉੱਥੇ ਪਹੁੰਚਾਇਆ ਜਾਵੇਗਾ ਉਸ ਨੂੰ। ਪਰ ਇੱਥੇ ਲਗਾਤਾਰ ਭਾਰਤ ਦੇ ਅੰਦਰ ਟ੍ਰੇਨ ਹਾਦਸੇ ਵਾਪਰਦੇ ਹੋਏ ਨਜ਼ਰ ਆ ਰਹੇ ਨੇ। ਕਦੀ ਚੱਲਦੀ ਟ੍ਰੇਨ ਦੇ ਡੱਬੇ ਵੱਖ ਹੋ ਜਾਂਦੇ ਨੇ ਤੇ ਕਦੀ ਚੱਲਦੀ ਟ੍ਰੇਨ ਦੇ ਡੱਬੇ ਪਟਰੀ ਤੋਂ ਲੱਥ ਜਾਂਦੇ ਨੇ। ਫਿਲਹਾਲ ਦੱਸਿਆ ਜਾ ਰਿਹਾ ਹੈ ਕਿ ਜਬਲਪੁਰ ਐਕਸਪ੍ਰੈਸ ਜਿਹੜੀ ਇੰਦੌਰ ਜਬਲਪੁਰ ਐਕਸਪ੍ਰੈਸ ਚੱਲਦੀ ਟ੍ਰੇਨ ਦੇ ਦੋ ਡੱਬੇ ਪਟਰੀ ਤੋਂ ਹੇਠਾਂ ਲੱਥ ਗਏ, ਜਿਸ ਤੋਂ ਬਾਅਦ ਮੌਕੇ ਤੇ ਰੌਲਾ ਪੈਣਾ ਸ਼ੁਰੂ ਹੋ ਗਿਆ। ਰੇਲਵੇ ਵਿਭਾਗ ਦੇ ਅਧਿਕਾਰੀ ਪਹੁੰਚ ਗਏ, ਪੁਲਿਸ ਪ੍ਰਸ਼ਾਸਨ ਪਹੁੰਚ ਗਿਆ। ਉੱਥੇ ਹੀ ਲੋਕ ਜਿਹੜੇ ਨੇ ਇਸ ਟ੍ਰੇਨ ਦੇ ਵਿੱਚ ਜੋ ਸਵਾਰ ਸੀਗੇ ਯਾਤਰੀ, ਉਹ ਵੀ ਟ੍ਰੇਨ ਤੋਂ ਹੇਠਾਂ ਲੱਥਣਾ ਸ਼ੁਰੂ ਕਰ ਦਿੰਦੇ ਨੇ। ਜੋ ਵੀ ਸਮਾਨ ਸੀਗਾ ਉਹਨਾਂ ਦਾ, ਉਹ ਉਠਾਉਣਾ ਉੱਥੋਂ ਸ਼ੁਰੂ ਕਰ ਦਿੰਦੇ ਨੇ। ਪਰ ਲਗਾਤਾਰ ਜੋ ਅਜਿਹੇ ਹਾਦਸੇ ਭਾਰਤ ਦੇ ਅੰਦਰ ਵਾਪਰ ਰਹੇ ਨੇ, ਇਸ ਸਭ ਦਾ ਕੌਣ ਜ਼ਿੰਮੇਵਾਰ ਹੈ? ਇਹਨਾਂ ਹਾਦਸਿਆਂ ਦਾ ਆਖਰਕਾਰ ਕਾਰਨ ਕੀ ਹੈ ਜੋ ਲਗਾਤਾਰ ਇਹੋ ਜਿਹੇ ਰੇਲ ਹਾਦਸੇ ਵਾਪਰ ਰਹੇ ਨੇ ਭਾਰਤ ਦੇ ਅੰਦਰ? ਇਹੋ ਜਿਹੇ ਸਵਾਲ ਲੋਕਾਂ ਦੇ ਜ਼ਿਹਨ ਦੇ ਵਿੱਚ ਆ ਰਹੇ ਨੇ, ਕਿਉਂਕਿ ਜ਼ਿਆਦਾਤਰ ਭਾਰਤ ਦੇ ਅੰਦਰ ਲੋਕ ਜਿਹੜੇ ਨੇ ਟ੍ਰੇਨ ਦੇ ਰਾਹੀਂ ਸਫ਼ਰ ਕਰਦੇ ਨੇ ਅਤੇ ਹੁਣ ਜਦੋਂ ਟ੍ਰੇਨ ਦੇ ਨਾਲ ਹੀ ਅਜਿਹੇ ਹਾਦਸੇ ਵਾਪਰਨੇ ਸ਼ੁਰੂ ਹੋ ਚੁੱਕੇ ਨੇ ਤੇ ਉਸ ਤੋਂ ਬਾਅਦ ਲੋਕਾਂ ਨੇ ਵੀ ਇਹਨਾਂ ਸਫ਼ਰਾਂ ਦੇ ਉੱਤੇ ਆਸ਼ੰਕਾ ਜਤਾਉਣੀ ਸ਼ੁਰੂ ਕਰ ਦਿੱਤੀ ਹੈ। ਪਰ ਫਿਲਹਾਲ ਮੱਧ ਪ੍ਰਦੇਸ਼ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਮੱਧ ਪ੍ਰਦੇਸ਼ ਦੇ ਵਿੱਚ ਇੰਦੌਰ ਜਬਲਪੁਰ ਐਕਸਪ੍ਰੈਸ ਟ੍ਰੇਨ ਜਾ ਰਹੀ ਸੀ। ਕਾਫੀ ਪੁਰਾਣੀ ਟ੍ਰੇਨ ਹੈ ਇਹ, ਕਾਫੀ ਜ਼ਿਆਦਾ ਰੋਜ਼ਾਨਾ ਹੀ ਸਫ਼ਰ ਕਰਦੀ ਹੈ ਟ੍ਰੇਨ, ਯਾਤਰੀ ਇਸ ਦੇ ਵਿੱਚ ਸਫ਼ਰ ਕਰਦੇ ਨੇ। ਪਰ ਉਸ ਵਕਤ ਇੱਥੇ ਚੀਕ ਚਿਹਾੜਾ ਪੈਣਾ ਸ਼ੁਰੂ ਹੋ ਗਿਆ ਜਦ ਇਸ ਚੱਲਦੀ ਟ੍ਰੇਨ ਦੇ ਡੱਬੇ ਦੋ ਜਿਹੜੇ ਨੇ ਉਹ ਪਟਰੀ ਤੋਂ ਲੱਥ ਜਾਂਦੇ ਨੇ। ਹਾਲਾਂਕਿ ਗਨੀਮਤ ਰਹੀ ਹੈ ਕਿ ਇਸ ਦੇ ਵਿੱਚ ਨਾ ਤਾਂ ਕੋਈ ਜ਼ਖਮੀ ਹੋਇਆ ਤੇ ਨਾ ਹੀ ਕਿਸੇ ਦੀ ਮੌਤ ਹੋਈ ਹੈ। ਫਿਲਹਾਲ ਰੇਲਵੇ ਵਿਭਾਗ ਦੇ ਅਧਿਕਾਰੀਆਂ ਨੂੰ ਵੀ ਭਾਜੜਾਂ ਪੈ ਗਈਆਂ ਤੇ ਮੌਕੇ ਤੇ ਪਹੁੰਚੇ ਨੇ। ਫਿਲਹਾਲ ਤਸਵੀਰਾਂ ਦੇਖ ਲੈਂਦੇ ਹਾਂ।